ਤਾਂ ਇਸ ਵਕਤ ਦੀ ਅਹਿਮ ਖਬਰ ਅਮਰੀਕਾ ਤੋਂ ਡਿਪੋਰਟ ਕਰਕੇ ਭਾਰਤ ਭੇਜੇ ਨੌਜਵਾਨਾਂ ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ ਕਿ ਜਿਹੜੇ ਨੌਜਵਾਨਾਂ ਨੂੰ ਡਿਪੋਰਟ ਕਰਕੇ ਭਾਰਤ ਭੇਜਿਆ ਗਿਆ, ਉਹਨਾਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਹ ਇਸ ਟਾਈਮ ਟੈਨਸ਼ਨ ਦੇ ਵਿੱਚ ਨੇ ਕਿ ਕੀ ਕਰਾਂਗੇ, ਅਸੀਂ ਤਾਂ ਲੱਖਾਂ ਰੁਪਈਆਂ ਦਾ ਕਰਜ਼ਾ ਚੱਕ ਕੇ ਆਪਣੇ ਪੁੱਤਾਂ ਨੂੰ ਬਾਹਰ ਭੇਜਿਆ ਸੀ, ਜਿਸ ਤੋਂ ਬਾਅਦ ਹੁਣ ਉਹਨਾਂ ਨੂੰ ਡਿਪੋਰਟ ਕਰਕੇ ਫਿਰ ਤੋਂ ਦੁਬਾਰਾ ਭਾਰਤ ਭੇਜ ਦਿੱਤਾ। ਦੋਸਤੋ, ਰਾਸ਼ਟਰਪਤੀ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਉਪਰੰਤ ਹੀ ਜਿਹੜਾ ਉਹਨਾਂ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ, ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਭਾਰਤੀ ਜਾਂ ਕਿਸੇ ਵੀ ਦੇਸ਼ ਦੇ ਲੋਕ ਨੇ, ਉਹਨਾਂ ਨੂੰ ਧੱਕੇ ਨਾਲ ਚੱਕ ਕੇ ਉਹਨਾਂ ਦੇ ਦੇਸ਼ਾਂ ਨੂੰ ਵਾਪਸ ਭੇਜਿਆ ਜਾ ਰਿਹਾ। ਤਾਂ ਅੱਜ ਦੋ ਸੌ ਪੰਜ ਭਾਰਤੀਆਂ ਨੂੰ ਇੱਕ ਜਹਾਜ਼ ਰਾਹੀਂ ਅੰਮ੍ਰਿਤਸਰ ਭੇਜਿਆ ਗਿਆ। ਅੰਮ੍ਰਿਤਸਰ ਦੇ ਵਿੱਚ ਉਤਰੇ ਦੋ ਸੌ ਪੰਜ ਭਾਰਤੀਆਂ ਦੇ ਵਿੱਚੋਂ ਕਾਫੀ ਨੌਜਵਾਨ ਨੇ ਜਿਹੜੇ ਪੰਜਾਬ ਦੇ ਵੀ ਨੇ, ਤਾਂ ਉਹਨਾਂ ਦੇ ਪਰਿਵਾਰਾਂ ਦਾ ਜਿਹੜਾ ਬੁਰਾ ਹਾਲ ਹੈ ਉਹ ਦੱਸ ਰਹੇ ਨੇ ਆਪਣੀ ਹੱਡ ਬੀਤੀ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਕਰਜ਼ਾ ਚੱਕ ਕੇ ਆਪਣੇ ਪੁੱਤਾਂ ਨੂੰ ਬਾਹਰ ਭੇਜਿਆ ਸੀ। ਇਸ ਤੋਂ ਸਿੱਖਣ ਨੂੰ ਇਹ ਵੀ ਮਿਲਦਾ ਕਿ ਜਿਹੜੇ ਆਪਣੇ ਨੌਜਵਾਨ ਹੈ ਉਹ ਬਾਹਰ ਭੱਜੀ ਜਾ ਰਹੇ ਨੇ, ਚਾਲੀ ਚਾਲੀ ਲੱਖ ਰੁਪਏ ਲਾ ਕੇ ਬਾਹਰ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ ਆਪਣੇ ਸੁਨਹਿਰੇ ਭਵਿੱਖ ਦੇ ਲਈ। ਤਾਂ ਜਦੋਂ ਇਸ ਤਰੀਕੇ ਦੇ ਨਾਲ ਫੜੇ ਜਾਂਦੇ ਨੇ ਤਾਂ ਫਿਰ ਕਰਜ਼ਾ ਵੀ ਸਿਰ ਤੇ ਚੜ੍ਹ ਜਾਂਦਾ ਹੈ ਤੇ ਸੁਨਹਿਰੀ ਭਵਿੱਖ ਦਾ ਜਿਹੜਾ ਸੁਪਨਾ ਉਹ ਵੀ ਚੂਰ-ਚੂਰ ਹੋ ਜਾਂਦਾ ਹੈ। ਇੱਥੇ ਗੱਲ ਇਹ ਵੀ ਸੋਚਣ ਦੀ ਹੈ ਕਿ ਦੋਸਤੋ, ਜੇਕਰ ਚਾਲੀ ਲੱਖ ਰੁਪਏ ਲਾ ਕੇ ਹੀ ਬਾਹਰ ਜਾਣਾ ਤਾਂ ਚਾਲੀ ਲੱਖ ਰੁਪਏ ਦੇ ਵਿੱਚ ਤੁਸੀਂ ਇੱਥੇ ਕਿਉਂ ਨਹੀਂ ਆਪਣਾ ਕੰਮ ਸੈੱਟ ਕਰ ਲੈਂਦੇ? ਬਹੁਤ ਸਾਰੇ ਇਸ ਤਰ੍ਹਾਂ ਦੇ ਨੌਜਵਾਨ ਨੇ ਜਿਨ੍ਹਾਂ ਨੇ ਕੁਝ ਕੁ ਹੀ ਲੱਖਾਂ ਦੇ ਵਿੱਚ ਆਪਣਾ ਜਿਹੜਾ ਇੱਥੇ ਬਿਜ਼ਨਸ ਸ਼ੁਰੂ ਕਰ ਦਿੱਤਾ ਤੇ ਅੱਜ ਉਹਨਾਂ ਦਾ ਪੂਰਾ ਪੰਜਾਬ ਦੇ ਵਿੱਚ ਨਾਮ ਵੀ ਹੈ ਤੇ ਉਹਨਾਂ ਨੂੰ ਬਾਹਰ ਜਾਣ ਦੀ ਵੀ ਲੋੜ ਨਹੀਂ ਪਈ ਤੇ ਡਬਲ ਪੈਸੇ ਵੀ ਕਮਾਉਂਦੇ ਨੇ। ਤਾਂ ਇਹ ਵੀ ਇੱਕ ਜੇਕਰ ਪੰਜਾਬੀ ਨੌਜਵਾਨਾਂ ਦੀ ਗੱਲ ਕਰੀ ਜਾਵੇ ਤਾਂ ਪੰਜਾਬੀ ਨੌਜਵਾਨਾਂ ਦੇ ਜਿਹੜਾ ਦਿਮਾਗ ਦੇ ਵਿੱਚ ਇੱਕ ਕੀੜਾ ਹੈ ਕਿ ਹਾਂ, ਅਮਰੀਕਾ ਜਾਣਾ ਹੀ ਜਾਣਾ, ਅਮਰੀਕਾ ਦੇ ਵਿੱਚ ਜਾ ਕੇ ਅਮਰੀਕਾ ਵਾਲੇ ਹੀ ਵੱਜਣਾ ਹੈ, ਜੋ ਮਰਜ਼ੀ ਹੋ ਜੇ, ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਜਿਹੜੇ ਨੌਜਵਾਨ ਨੇ ਖਾਸ ਕਰਕੇ ਪੰਜਾਬ ਦੇ ਮਾਝੇ ਏਰੀਏ ਦੇ ਡੌਂਕੀ ਲਾਉਂਦੇ ਨੇ, ਹੁਸ਼ਿਆਰਪੁਰ ਏਰੀਏ ਤੋਂ ਵੀ ਨੌਜਵਾਨ ਇਸ ਸੂਚੀ ਦੇ ਵਿੱਚ ਸ਼ਾਮਲ ਨੇ ਜਿਹੜੇ ਜਿਨ੍ਹਾਂ ਨੂੰ ਅਮਰੀਕਾ ਦੇ ਵਿੱਚ ਡਿਪੋਰਟ ਕੀਤਾ ਗਿਆ। ਦੱਸ ਦਈਏ ਕਿ ਅਮਰੀਕਾ ਤੋਂ ਜਿਹੜੇ ਡਿਪੋਰਟ ਹੋ ਕੇ ਆਏ ਭਾਰਤੀ ਨੇ, ਦੋ ਹੁਸ਼ਿਆਰਪੁਰ ਜ਼ਿਲ੍ਹੇ ਦੇ ਵੀ ਉਹਨਾਂ ਦੇ ਵਿੱਚ ਨੌਜਵਾਨ ਨੇ ਜਿਹੜੇ ਸ਼ਾਮਲ ਨੇ। ਮਿਲੀ ਜਾਣਕਾਰੀ ਮੁਤਾਬਕ ਇੱਕ ਵਿਅਕਤੀ ਹਰਵਿੰਦਰ ਸਿੰਘ ਵਾਸੀ ਟਾਹਲੀ ਟਾਂਡਾ ਤੇ ਦੂਜਾ ਵਿਅਕਤੀ ਸੁਖਪਾਲ ਸਿੰਘ ਵਾਸੀ ਦਾਰਾਪੁਰ ਧਰਮਕੋਟ ਗੜ੍ਹਦੀਵਾਲ ਨਾਲ ਸੰਬੰਧਿਤ ਹੈ। ਹਰਵਿੰਦਰ ਸਿੰਘ ਪਿਛਲੇ ਮਹੀਨੇ ਹੀ ਬਾਰਡਰ ਕ੍ਰਾਸ ਕਰਕੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਇਆ ਸੀ ਅਤੇ ਫੜੇ ਜਾਣ ਤੋਂ ਬਾਅਦ ਵਿੱਚ ਕੈਂਪ ਵਿੱਚ ਸੀ। ਹਰਵਿੰਦਰ ਸਿੰਘ ਦੀ ਪਤਨੀ ਕੁਲਜਿੰਦਰ ਕੌਰ ਨੇ ਦੱਸਿਆ ਕਿ ਹਰਵਿੰਦਰ ਸਿੰਘ ਕਰੀਬ ਅੱਠ ਮਹੀਨੇ ਪਹਿਲਾਂ ਘਰੋਂ ਅਮਰੀਕਾ ਜਾਣ ਲਈ ਗਿਆ ਸੀ। ਕੁਲਜਿੰਦਰ ਕੌਰ ਨੇ ਦੱਸਿਆ ਕਿ ਇੱਕ ਏਜੰਟ ਨੇ ਬਿਆਲੀ ਲੱਖ ਰੁਪਏ ਲੈਣ ਦੇ ਬਾਵਜੂਦ ਧੋਖੇ ਨਾਲ ਡੌਂਕੀ ਲਗਵਾ ਕੇ ਅਮਰੀਕਾ ਭੇਜਿਆ ਸੀ। ਉਸ ਦੇ ਪਤੀ ਨੇ ਪੰਦਰਾਂ ਜਨਵਰੀ ਨੂੰ ਮੈਸੇਜ ਕਰਕੇ ਦੱਸਿਆ ਕਿ ਉਸ ਨੇ ਅਮਰੀਕਾ ਦਾ ਬਾਰਡਰ ਕ੍ਰਾਸ ਕਰ ਲਿਆ। ਬਾਅਦ 'ਚ ਕੋਈ ਰਾਬਤਾ ਨਹੀਂ ਹੋਇਆ ਤੇ ਅੱਜ ਉਹਨਾਂ ਨੂੰ ਉਸ ਵੇਲੇ ਵਤਨ ਵਾਪਸੀ ਦੀ ਸੂਚਨਾ ਮਿਲੀ। ਉਹਨਾਂ ਦੱਸਿਆ ਕਿ ਏਜੰਟ ਨੇ ਉਹਨਾਂ ਨਾਲ ਧੋਖਾ ਕੀਤਾ ਤੇ ਉਹਨਾਂ ਨੇ ਵਿਆਜ ਤੇ ਰਕਮ ਲੈ ਕੇ ਉਸ ਨੂੰ ਅਦਾ ਕੀਤੀ ਸੀ। ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਜਿਸ ਪਰਿਵਾਰ ਨੇ ਚਾਲੀ ਪੰਤਾਲੀ ਲੱਖ ਰੁਪਏ ਚੱਕ ਕੇ ਆਪਣੇ ਨੌਜਵਾਨ ਨੂੰ, ਪੁੱਤ ਨੂੰ ਬਾਹਰ ਭੇਜਿਆ ਹੋਵੇ, ਤਾਂ ਉਸ ਦਾ ਜਿਹੜਾ ਕਰਜ਼ਾ ਉਹ ਕਿਸ ਤਰ੍ਹਾਂ ਉਤਾਰੇਗਾ? ਜਦੋਂ ਹੁਣ ਉਹ ਨੌਜਵਾਨ ਫੜੇ ਗਏ ਨੇ ਤਾਂ ਉਹਨਾਂ ਦੇ ਉੱਪਰ ਜਿਹੜੀ ਕਰਜ਼ੇ ਦੀ ਮਾਰ ਹੈ ਹੋਰ ਵੀ ਜ਼ਿਆਦਾ ਡਬਲ ਹੋ ਕੇ ਪਵੇਗੀ, ਤਾਂ ਪਰਿਵਾਰ ਟੈਨਸ਼ਨ ਦੇ ਵਿੱਚ ਨੇ ਲਗਾਤਾਰ। ਸੋ ਸਰਕਾਰਾਂ ਨੂੰ ਵੀ ਸੋਚਣ ਦੀ ਇਹ ਅਪੀਲ ਕਰਦੇ ਸੀ ਕਿ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ, ਜੇਕਰ ਇੱਥੇ ਪੰਜਾਬ ਦੇ ਵਿੱਚ ਸੁਨਹਿਰੀ ਭਵਿੱਖ ਹੋਵੇ ਤਾਂ ਨੌਜਵਾਨਾਂ ਨੂੰ ਬਾਹਰ ਨਾ ਜਾਣਾ ਪਵੇ। ਤਾਂ ਤੁਸੀਂ ਦੇਖ ਰਹੇ ਹੋ ਤਸਵੀਰਾਂ ਇਹ ਜਿਹੜੀਆਂ, ਜਦੋਂ ਉਹਨਾਂ ਨੂੰ ਡਿਪੋਰਟ ਕਰਕੇ ਭਾਰਤ ਭੇਜਿਆ ਗਿਆ, ਕਿਸ ਤਰੀਕੇ ਦੇ ਨਾਲ ਆਰਮੀ ਦਾ ਜਿਹੜਾ ਜਹਾਜ਼ ਉਤਰਿਆ, ਜਹਾਜ਼ ਦੇ ਵਿੱਚੋਂ ਇਹ ਨੌਜਵਾਨ ਆਏ ਨੇ। ਤਾਂ ਹੁਣ ਜਿਹੜੇ ਨੌਜਵਾਨਾਂ ਦੇ ਪਰਿਵਾਰ ਨੇ ਉਹ ਪੂਰੀ ਟੈਨਸ਼ਨ ਦੇ ਵਿੱਚ ਨੇ, ਡੁੱਬੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ ਅਸੀਂ ਜਿਹੜਾ ਆਪਣਾ ਕਰਜ਼ਾ ਹੈ ਉਹ ਉਤਾਰਾਂਗੇ। ਆਓ ਉਹਨਾਂ ਦੇ ਮਾਪਿਆਂ ਨੇ ਕੀ ਕੁਝ ਕਿਹਾ, ਅਸੀਂ ਤੁਹਾਨੂੰ ਇਹ ਵੀ ਸੁਣਾਉਂਦੇ ਹਾਂ। ਤਾਂ ਪਹਿਲਾਂ ਤੁਸੀਂ ਬੀਜੇਪੀ ਆਗੂ ਜਿਹੜੇ ਹਰਜੀਤ ਗਰੇਵਾਲ ਨੇ, ਉਹਨਾਂ ਨੇ ਕੀ ਕਿਹਾ ਵਿਦੇਸ਼ ਤੋਂ ਡਿਪੋਰਟ ਕੀਤੇ ਹੋਏ ਨੌਜਵਾਨਾਂ ਦੇ ਲਈ, ਉਹ ਵੀ ਤੁਸੀਂ ਜਰਾ ਸੁਣੋ। ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਸੁਣਾਉਂਦੇ ਹਾਂ ਕਿ ਨੌਜਵਾਨਾਂ ਦੇ ਮਾਪੇ ਕੀ ਕਹਿ ਰਹੇ ਨੇ ਦੁੱਖ ਦੇ ਵਿੱਚ, ਜਿਹੜੇ ਇਸ ਟਾਈਮ ਆਪਣੇ ਪੁੱਤਾਂ ਨੂੰ ਬੜੇ ਹੀ ਚਾਵਾਂ ਦੇ ਨਾਲ ਕਰਜ਼ਾ ਚੱਕ ਕੇ ਜਿਹੜਾ ਉਹਨਾਂ ਨੇ ਬਾਹਰ ਭੇਜਿਆ ਸੀ ਤੇ ਬੜੇ ਚਾਵਾਂ ਨਾਲ ਬਾਹਰ ਭੇਜਿਆ ਸੀ, ਤਾਂ ਹੁਣ ਅਚਾਨਕ ਉਹਨਾਂ ਨੂੰ ਜਦੋਂ ਡਿਪੋਰਟ ਕਰਕੇ ਭਾਰਤ ਵਾਪਸ ਭੇਜ ਦਿੱਤਾ ਗਿਆ ਡੋਨਾਲਡ ਟਰੰਪ ਦੇ ਵੱਲੋਂ, ਤਾਂ ਉਹਨਾਂ ਦੇ ਮਾਪਿਆਂ ਦਾ ਕੀ ਹਾਲ ਹੈ ਇਹ ਤੁਸੀਂ ਆਪੇ ਹੀ ਅੰਦਾਜ਼ਾ ਲਾ ਸਕਦੇ ਹੋ। ਆਓ ਅਸੀਂ ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਉਹਨਾਂ ਦੇ ਮਾਪੇ ਕੀ ਕਹਿੰਦੇ ਨੇ।
ਅੱਜ ਜੋ ਵਾਪਸ ਆਏ ਨੇ ਯੂ ਐਸ ਤੋਂ ਸਾਡੇ ਇਲੀਗਲ ਜਿਹੜੇ ਗਏ ਹੋਏ ਸੀ ਲੋਕ, ਔਰ ਮੈਂ ਸਮਝਦਾ ਕਿ ਉਹਦੇ ਚੋਂ ਐਵੇਂ ਪੰਜਾਬ ਦਾ ਹੋ ਹੱਲਾ ਕਰ ਰਹੇ ਆ, ਤੀਹ ਦੇ ਕਰੀਬ ਪੰਜਾਬੀ ਨੇ ਔਰ ਗੁਜਰਾਤ ਤੋਂ ਵੀ ਇੰਨੀ ਸੰਖਿਆ ਲਗਭਗ, ਔਰ ਇਸੇ ਤਰ੍ਹਾਂ ਬਾਕੀ ਸਟੇਟਾਂ ਤੋਂ ਵੀ ਹੈਗੇ ਆ। ਪਰ ਜੋ ਵਾਪਸ ਆਏ ਨੇ, ਇਹ ਪੰਜਾਬੀ ਆ ਗਏ, ਗੁਜਰਾਤੀ ਆ ਗਿਆ, ਮੈਨੂੰ ਤਾਂ ਇਹ ਸਮਝ ਨਹੀਂ ਆ ਰਹੀ ਕਿਸ ਤਰ੍ਹਾਂ ਦੀ ਗੱਲ ਆ। ਇਹ ਹਿੰਦੁਸਤਾਨੀ ਆਏ ਨੇ ਔਰ ਕਿੰਨਾ ਮਜਬੂਰੀਆਂ 'ਚ ਉਹਨਾਂ ਨੂੰ ਜਾਣਾ ਪਿਆ ਇਸ ਤਰ੍ਹਾਂ ਇਲੀਗਲੀ ਇਮੀਗ੍ਰਾਂਟ ਬਣ ਕੇ। ਔਰ ਹੁਣ ਜਿਸ ਤਰ੍ਹਾਂ ਜਿਸ ਹਾਲਤ 'ਚ ਉਹ ਆ ਰਹੇ ਨੇ, ਜਿਸ ਤਰ੍ਹਾਂ ਬੇੜੀਆਂ ਉਹਨਾਂ ਦੇ ਪਾਈਆਂ ਹੋਈਆਂ ਨੇ, ਉਹ ਵੀ ਬੜੀ ਮੰਦਭਾਗੀ ਗੱਲ ਆ। ਉਹਦੇ ਲਈ ਜਿਹੜੀ ਆ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ ਯੂ ਐਸ ਨਾਲ, ਔਰ ਜਿਹੜੇ ਸਾਡੇ ਲੋਕ ਨੇ ਉਹਨਾਂ ਨੂੰ ਵਾਪਸ ਲਿਆ ਕੇ ਆਪਣੇ ਬਾਕੀ ਜਗ੍ਹਾ 'ਤੇ ਸੈਟਲ ਹੋਣ। ਮੈਂ ਤਾਂ ਇਹ ਕਹੂੰਗਾ ਕਿ ਪੰਜਾਬ ਸਰਕਾਰ ਦੀ ਵੀ ਡਿਊਟੀ ਬਣਦੀ ਆ ਕਿ ਜਿੰਨੇ ਸਾਡੇ ਲੋਕ ਆ ਰਹੇ ਆ ਉਹਨਾਂ ਸਾਰਿਆਂ ਨੂੰ ਜਿਹੜਾ ਕਿਸੇ ਵੀ ਹਾਲਤ ਦੇ ਵਿੱਚ ਕੰਮ ਲਾਇਆ ਜਾਵੇ ਔਰ ਉਹ ਬਿਨਾਂ ਕੰਮ ਤੋਂ ਨਾ ਰਹਿਣ ਔਰ ਬੇਰੁਜ਼ਗਾਰ ਨਾ ਘੁੰਮਣ। ਉਹ ਇਹਨਾਂ ਮਜਬੂਰੀਆਂ 'ਚ ਹੀ ਗਏ ਨੇ। ਉਹਨਾਂ ਕੋਲ ਆਪਣਾ ਪੈਂਤੀ ਪੈਂਤੀ ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਰੁਪਏ ਲੋਕਾਂ ਨੇ ਠੱਗਿਆ, ਔਰ ਜਿਨ੍ਹਾਂ ਲੋਕਾਂ ਨੇ ਉਹਨਾਂ ਕੋਲੋਂ ਠੱਗਿਆ ਉਹਨਾਂ 'ਤੇ ਵੀ ਮੁਕੱਦਮੇ ਬਣਾਏ ਜਾਣੇ ਚਾਹੀਦੇ, ਜਾਂਚ ਹੋਣੀ ਚਾਹੀਦੀ ਹੈ ਇਹਦੀ ਗਹਿਰਾਈ ਨਾਲ। ਅੱਗੇ ਤੋਂ ਇਹੋ ਜਿਹੇ ਕੰਮ ਬੰਦ ਹੋਣੇ ਚਾਹੀਦੇ ਆ, ਕਿਉਂਕਿ ਹਿੰਦੁਸਤਾਨੀ ਜਿਹੜੇ ਆ ਆਪਣੇ ਅਨੁਸ਼ਾਸਨ ਕਰਕੇ ਉੱਥੋਂ ਦੇ ਵੀ ਜਿੱਥੇ ਵੀ ਰਹਿੰਦੇ ਆ ਉੱਥੋਂ ਦੇ ਕਾਨੂੰਨ ਨੂੰ ਮੰਨਦੇ ਆ, ਪੰਜਾਬੀ ਸਪੈਸ਼ਲੀ।
ਔਰ ਸਿੱਖ ਵਿਸ਼ੇਸ਼ ਤੌਰ ਤੇ ਉਹ ਮੰਨਣਾ ਚਾਹੀਦਾ। ਔਰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਇਲੀਗਲ ਕੀਤੀਆਂ ਜਾ ਰਹੀਆਂ ਨੇ ਔਰ ਵੰਡਿਆ ਜਾ ਰਿਹਾ, ਇਹ ਪੰਜਾਬ, ਇਹ ਗੁਜਰਾਤ, ਇਹ ਹਰਿਆਣਾ, ਇਹ ਹਿਮਾਚਲ, ਇਹ ਨਹੀਂ ਹੋਣਾ ਚਾਹੀਦਾ। ਇਹ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਆ ਜੋ ਸਾਡੇ ਵਿੱਚ ਆ ਰਿਹਾ। ਨੈਸ਼ਨਲਿਜ਼ਮ ਰਹਿਣਾ ਚਾਹੀਦਾ ਔਰ ਉਸੇ ਦੇ ਹੀ ਸਾਨੂੰ ਗੱਲ ਕਰਨੀ ਚਾਹੀਦੀ ਆ। ਇਹ ਸਾਰੇ ਹਿੰਦੁਸਤਾਨੀ ਨੇ, ਸਾਰੇ ਹੀ ਸਾਡੇ ਕੀਮਤੀ ਹੀਰੇ ਨੇ ਤੇ ਅਸੀਂ ਇਹਨਾਂ ਨੂੰ ਫਿਰ ਅੱਛੇ ਸਿੱਧੇ ਰਾਹ ਤੇ ਪਾ ਕੇ ਬਕਾਇਦਾ ਰੁਜ਼ਗਾਰ ਔਰ ਹਰ ਜਿਸ ਜਿਸ ਸਟੇਟ ਤੋਂ ਨੇ, ਪੰਜਾਬ ਨੂੰ ਸਭ ਤੋਂ ਪਹਿਲਾਂ ਇਸ ਤੇ ਕੰਮ ਕਰਨਾ ਚਾਹੀਦਾ। ਗੱਲਾਂ ਤਾਂ ਬਹੁਤ ਕਰਦੇ ਨੇ, ਹੁਣ ਦਿੱਲੀ ਦਾ ਪਿਆਰ ਛੱਡ ਦੇਣ, ਪੰਜਾਬ ਦੇ ਲਈ ਕਰਨ। ਭਗਵੰਤ ਮਾਨ ਜੀ ਆ ਗਏ ਨੇ, ਸੀਐਮ ਸਾਹਿਬ ਨੂੰ ਸਾਡੀ ਬੇਨਤੀ ਹੈ।
हाँ जी।
ਏਜੰਟ ਨੇ ਜਿਹੜੇ ਭੇਜੇ ਆ ਨਾ, ਏਜੰਟ ਨੇ।
हम तो जी पंजाब ਸਰਕਾਰ ਨੂੰ ਜੀ ਬੇਨਤੀ ਕਰਾਂ ਜੀ, ਭਗਵੰਤ ਮਾਨ ਜੀ ਨੂੰ ਜੀ, ਵੀ ਦੇਖੋ ਜੀ, ਹਮਾਰੇ ਮੁੰਡੇ ਨੂੰ ਕਿਆ तो ਨੌਕਰੀ ਦਵਾਓ ਜੀ।
ਨਾਮ ਤੋਂ ਕਰਾਂ।
ਇਹ हम इतने पैसे लेकर जी वहाँ भेजा थी, वहाँ से डिपोर्ट कर दिया जी उनने। <clears throat> क्या नौकरी दवाओ जी, क्या हमारे पैसे दवाओ जी, बस हमारे पैसे दो जी। हम तो देखो बहुत गरीब बंदे हैं जी।
और हमारे तो हालात देख लियो जी कैसे हैं।
हमारे पास जी दो किले थे, उनमें भी एक किला बेच कर भेजा जी, बाहर जी कर्जा लेकर जी।
उनमें ते किला बेच के भेजा, कुछ कर्जा, कुछ पहला भी देना कर्जा मैंने तो जी हैं, कुछ और चढ़ गया तो मैंने कर्जा और भी दब्बे पड़े हम कर्जे में।
ਹੂੰ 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 ਅੱਛਾ। ਹੂੰ। ਕੀ ਮੰਗ ਕਰਦੇ ਹੋ ਹੁਣ? ਕੀ ਮੰਗ ਕਰਦੇ ਹੋ ਸਰਕਾਰ ਤੋਂ?
बस हम तो यही कहा भी हमारे छोकरे ने या सरकारी नौकरी या हमारे पैसे वापस, बस।
ਹੂੰ। ਹੂੰ।
या
ਕਿੰਨਾ ਕਰਜ਼ਾ ਕਿੰਨਾ ਤੁਹਾਡੇ ਤੇ?
ਕਿੰਨਾ ਕਰਜ਼ਾ ਕਿੰਨਾ?
बतेरा कर्जा जी हमारे पास तो पहला भी होगा बीह पच्चीस तो पहला,
ਹੂੰ।
हाँ जी।
ਹੂੰ।
बीह पच्चीस तो पहला पड़ा हमारा बैंका का।
ਹੂੰ।
हाँ जी, वाह माफ करो जी, क्या तुम्हारा जी फिर।
हमारी वो समझ वो भी माफ करवाओ जी।
ਹੂੰ।
मैं और आपਨੂੰ पता कड़ियां क्या ऊपर गिर जो हमारे।
ਹੂੰ, ਉਹ ਰਿਸਕ
हम्म
हाँ जी, आप सरेआम दिख रहे हैं जी, तो जी आप भी फिर।
ਹੈ, ਹਾਂ, ਬਿਲਕੁਲ ਰਿਸਕ ਹੈ।
भी हम तो गरीब बंदे हैं जी, देखो हम कोई बहुत अमीर नहीं है, हम तो आप दो रोटियां करका खा रहे।
ਹੂੰ ਹੂੰ। ਹੂੰ।
और हमारे तो लड़के ने सरकारी नौकरी मिलनी चाहिए बस। भगवंत मान के अग्गा मारी होगा।
ਕੀ ਨਾਮ ਬੇਟੇ ਤੁਹਾਡੇ ਦਾ?
ਨਾਂ ਜਸਪਾਲ ਸਿੰਘ।
ਅੱਛਾ, ਤੇ ਕੀ ਕੰਮ ਇੱਥੇ ਕੀ ਕਰਦਾ ਸੀ? ਇੱਥੇ ਕੰਮ ਕੀ ਕਰਦਾ ਸੀ?
ਇੱਦਾਂ ਹੀ ਘਰ ਦਾ ਬਾਹਰ ਕਰਦਾ, ਹੋਰ ਕੀ ਕਰਨਾ।
ਅੱਛਾ ਅੱਛਾ ਕਿੰਨਾ ਸਮਾਂ ਹੋ ਗਿਆ ਸੀ ਪੁੱਤ ਨੂੰ ਬਾਹਰ ਗਿਆ?
ਹਾਂਜੀ। ਹਾਂਜੀ, ਮੈਨੂੰ ਨਹੀਂ ਪਤਾ ਇੰਨਾ, ਤੁਸੀਂ ਇਹ ਬਸ ਵੀ ਇੰਨਾ ਸ਼ੁਕਰ ਹੈ ਮਹਾਰਾਜ ਦਾ, ਕਿਰਪਾ ਦੇ ਨਾਲ ਚਲੋ ਮਤਲਬ ਕਿ ਆਪਣੇ ਖੁਸ਼ੀ ਖੁਸ਼ਾਂਦੀ ਆਪਣੇ ਘਰ ਆ ਗਿਆ ਹੈਂ। ਸਾਨੂੰ ਹੋਰ ਕੋਈ ਨਹੀਂ, ਅਸੀਂ ਉਹ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਕੋਈ ਗੱਲ ਨਹੀਂ ਬਸ।
ਬੜੇ ਸੁਪਨੇ ਸਜਾਏ ਹੋਣੇ ਪੁੱਤ ਨੇ ਵੀ, ਤੁਸੀਂ ਵੀ।
ਹਾਂਜੀ, ਕੋਈ ਗੱਲ ਨਹੀਂ, ਮਹਾਰਾਜ ਨੇ ਇੰਨਾ ਸ਼ੁਕਰ ਹੈ ਮੇਰਾ ਪੁੱਤ ਮਹਾਰਾਜ ਨੇ ਮੇਰਾ ਵਾਪਸ ਕਰਤਾ, ਇੰਨੀ ਮੈਨੂੰ ਬੜੀ ਖੁਸ਼ੀ ਜੇ ਬਸ। ਮੈਂ ਹੋਰ ਕੋਈ ਅੱਗੇ ਮੈਨੂੰ ਨਹੀਂ ਕੋਈ ਸਵਾਲ ਹੁੰਦਾ, ਮੈਂ ਅਨਪੜ੍ਹ ਹਾਂ, ਮੈਨੂੰ ਨਹੀਂ ਕੋਈ ਸਵਾਲ ਹੁੰਦਾ ਅੱਗੇ।
ਕਿੰਨਾ ਸਮਾਂ ਹੋ ਗਿਆ ਸੀ ਬਾਹਰ ਗਿਆ ਲਗਭਗ?
ਮੈਨੂੰ ਨਹੀਂ ਪਤਾ ਜੀ। ਹਾਂਜੀ।